ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ। ਲੁਧਿਆਣਾ ਦੀ ਇੱਕ ਅਦਾਲਤ ਨੇ ਇੱਕ ਇਤਿਹਾਸਕ ਫੈਸਲਾ ਸੁਣਾਇਆ ਹੈ। ਕਤਲ ਤੇ ਰੇਪ ਦੇ ਦੋਸ਼ੀ ਨੂੰ ਜਿਹੜੀ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਚਾਰ ਸਾਲਾਂ ਦੀ ਬੱਚੀ ਦਾ ਰੇਪ ਕੀਤਾ ਸੀ ਇਸ ਦੋਸ਼ੀ ਨੇ ਤੇ ਹੁਣ ਇਸ ਨੂੰ ਫਾਂਸੀ ਦੀ ਸਜ਼ਾ ਜਿਹੜੀ ਲੁਧਿਆਣਾ ਦੀ ਜਿਹੜੀ ਅਦਾਲਤ ਦੇ ਵੱਲੋਂ ਸੁਣਾਈ ਗਈ ਹੈ। ਦੱਸ ਦਈਏ ਕਿ ਜਿਹੜੀ ਲੜਕੀ ਆ, ਉਸ ਦਾ ਪਹਿਲਾਂ ਰੇਪ ਕੀਤਾ ਜਾਂਦਾ ਹੈ, ਫਿਰ ਉਸ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਲੜਕੀ ਦੀ ਲਾਸ਼ ਦੇ ਉ- ਲਾਸ਼ ਤੋਂ ਗਲੇ ਦੇ ਉੱਤੇ ਜਿਹੜਾ ਕਾਤਲ ਆ, ਉਸ ਦੇ ਨਿਸ਼ਾਨ ਮਿਲਦੇ ਨੇ ਉਂਗਲੀਆਂ ਦੇ। ਬਾਅਦ ਚੋਂ ਪੋਸਟਮਾਰਟਮ ਦੇ ਵਿੱਚ ਵੀ ਨਿਕਲ ਕੇ ਸਾਹਮਣੇ ਆਂਦਾ ਕਿ ਤੀਹ ਤੋਂ ਚਾਲੀ ਸੈਕਿੰਡ ਤੱਕ ਜਿਹੜਾ ਲੜਕੀ ਦਾ, ਬੱਚੀ ਦਾ, ਚਾਰ ਸਾਲਾਂ ਦੀ ਗਲਾ ਦਬਾਇਆ ਜਾਂਦਾ ਹੈ। ਗਲਾ ਦਬਾਉਣ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਪਹਿਲਾਂ ਰੇਪ ਕੀਤਾ ਜਾਂਦਾ ਹੈ, ਰੇਪ ਕਰਨ ਤੋਂ ਬਾਅਦ ਉਸ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਕਤਲ ਤੋਂ ਬਾਅਦ ਉਸ ਦੀ ਜਿਹੜੀ ਲਾਸ਼ ਹੈ, ਉਸ ਨੂੰ ਬਿਸਤਰੇ ਦੇ ਵਿੱਚ ਪਾ ਦਿੱਤਾ ਜਾਂਦਾ ਹੈ। ਕੀ ਇਹ ਮਾਮਲਾ, ਤੁਹਾਨੂੰ ਦੱਸਦੇ ਹਾਂ। ਅੱਜ ਜਿਹੜਾ ਲੁਧਿਆਣਾ ਦੀ ਅਦਾਲਤ ਨੇ ਫੈਸਲਾ ਸੁਣਾਇਆ, ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੀ ਵਧੀਕ ਸੈਸ਼ਨ ਜੱਜ ਫਾਸਟ ਟਰੈਕ ਪੋਕਸੋ ਪੋਕਸੋ ਅਦਾਲਤ ਅਮਰਜੀਤ ਸਿੰਘ ਦੀ ਅਦਾਲਤ ਨੇ ਇਤਿਹਾਸਕ ਫੈਸਲਾ ਸੁਣਾਇਆ। ਉੱਤਰ ਪ੍ਰਦੇਸ਼ ਦਾ ਜਿਹੜਾ ਹੈ ਨੌਜਵਾਨ ਰਹਿਣ ਵਾਲਾ ਸੀ, ਜਿਸ ਨੇ ਬਲਾਤਕਾਰ ਕੀਤਾ ਚਾਰ ਸਾਲਾਂ ਦੀ ਬੱਚੀ ਦਾ ਤੇ ਕਤਲ ਕਰ ਦਿੱਤਾ, ਉਸ ਨੂੰ ਅੱਜ ਜਿਹੜੀ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਪੋਸਟਮਾਰਟਮ ਤੋਂ ਪਤਾ ਲੱਗਿਆ ਸੀ ਕਿ ਸੋਨੂ ਨੇ ਤੀਹ ਤੋਂ ਚਾਲੀ ਸੈਕਿੰਡ ਤੱਕ ਜਿਹੜਾ ਬੱਚੀ ਦਾ ਗਲਾ ਘੋਟ ਕੇ ਬੜੀ ਬੇਰਹਿਮੀ ਦੇ ਨਾਲ ਉਸ ਨੂੰ ਮਾਰ ਦਿੱਤਾ। ਤਸਵੀਰਾਂ ਇੰਨੀਆਂ ਉਸ ਸਮੇਂ ਭਿਆਨਕ ਸਨ। ਸਾਲ ਪਹਿਲੇ ਜਿਹੜਾ ਲੜਕੀ ਦੇ ਕਿਹਾ ਜਾ ਰਿਹਾ ਕਿ ਜਿਹੜੇ ਗੁਪਤ ਅੰਗ ਸਨ, ਉਸ ਚੋਂ ਵੀ ਖੂਨ ਨਿਕਲਦਾ ਆ, ਪਰ ਇਸ ਜ਼ਾਲਮ ਨੂੰ ਤਰਸ ਨਹੀਂ ਆਂਦਾ। ਇਹ ਜਿਹੜੀ ਇਹ ਘਟੀਆ ਜਿਹੜੀ ਹਰਕਤ ਨੂੰ ਅੰਜਾਮ ਦਿੰਦਾ, ਪਹਿਲੇ ਰੇਪ ਕਰਦਾ, ਰੇਪ ਕਰਨ ਤੋਂ ਬਾਅਦ ਤੀਹ ਤੋਂ ਚਾਲੀ ਸੈਕਿੰਡ ਤੱਕ ਬੱਚੀ ਦਾ ਗਲਾ ਦਬਾ ਦਿੰਦਾ, ਬੱਚੀ ਨੂੰ ਸਾਹ ਨਹੀਂ ਆਂਦਾ ਤੇ ਬੱਚੀ ਅੱਜ ਤੜਪ ਤੜਪ ਕੇ ਜਿਹੜੀ ਮਰ ਜਾਂਦੀ ਹੈ। ਤੇ ਅੱਜ ਇੱਕ ਇਤਿਹਾਸਕ ਫੈਸਲਾ ਜਿਹੜਾ ਅਦਾਲਤ ਦੇ ਵੱਲੋਂ ਸੁਣਾਇਆ ਗਿਆ। ਅਦਾਲਤ ਅਦਾਲਤ ਦੇ ਵੱਲੋਂ ਮੌਤ ਦੀ ਸਜ਼ਾ ਜਿਹੜੀ ਦਿੱਤੀ ਗਈ ਹੈ, ਫਾਂਸੀ ਦੀ ਸਜ਼ਾ ਜਿਹੜੀ ਦਿੱਤੀ ਗਈ ਹੈ। ਦੱਸ ਦਈਏ ਕਿ ਇੱਕ ਸਾਲ ਪਹਿਲਾਂ ਰਾਤ ਨੂੰ ਇੱਕ ਘਰ ਦੇ ਵਿੱਚੋਂ ਰੱਖੇ ਬੈੱਡ ਬਾਕਸ ਦੇ ਵਿੱਚੋਂ ਚਾਰ ਸਾਲਾ ਬੱਚੀ ਦੀ ਲਾਸ਼ ਬਰਾਮਦ ਹੋਈ ਸੀ। ਢਾਬਾ ਇਲਾਕੇ 'ਚ ਰਹਿਣ ਵਾਲਾ ਨੌਜਵਾਨ ਲੜਕੀ ਨੂੰ ਬਹਾਨੇ ਨਾਲ ਦੋਸ਼ੀ ਦੇ ਕਮਰੇ 'ਚ ਲੈ ਕੇ ਗਿਆ ਸੀ। ਦੁਪਹਿਰ ਦੋ ਵਜੇ ਤੋਂ ਬਾਅਦ ਲੜਕੀ ਦਾ ਕੋਈ ਸੁਰਾਗ ਨਹੀਂ ਸੀ ਮਿਲਿਆ, ਇਸ ਲਈ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ। ਸ਼ੱਕ ਜਤਾਇਆ ਜਾ ਰਿਹਾ ਸੀ ਕਿ ਬੱਚੀ ਦੇ ਨਾਲ ਬਲਾਤਕਾਰ ਕਰਕੇ ਕਤਲ ਕੀਤਾ ਗਿਆ ਹੈ। ਲੜਕੀ ਦੇ ਗਲੇ ਤੇ ਕਾਤਲ ਦੀ ਉਂਗਲਾਂ ਦੇ ਨਿਸ਼ਾਨ ਵੀ ਮਿਲੇ ਸਨ। ਉਸ ਸਮੇਂ ਲੜਕੀ ਦੇ ਗਲੇ ਤੇ ਸਾਫ਼-ਸਾਫ਼ ਉਂਗਲੀਆਂ ਦੇ ਨਿਸ਼ਾਨ ਦਿਖ ਰਹੇ ਸਨ, ਜਿਸ ਦੇ ਨਾਲ ਕੀ ਪਤਾ ਲੱਗ ਰਿਹਾ ਸੀ ਕਿ ਲੜਕੀ ਦੇ ਨਾਲ ਪਹਿਲਾਂ ਰੇਪ ਕਰਨ ਤੋਂ ਬਾਅਦ ਉਸ ਦਾ ਗਲਾ ਘੋਟ ਕੇ ਉਸ ਨੂੰ ਮਾਰ ਦਿੱਤਾ ਗਿਆ। ਹੁਣ ਇਹੀ ਦੋਸ਼ੀ ਹੈ। ਤਸਵੀਰ ਤੁਸੀਂ ਇਸ ਦੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਹਾਲਾਂਕਿ ਪੰਜਾਬ ਦਾ ਰਹਿਣ ਵਾਲਾ ਨਹੀਂ ਹੈ ਜਿਹੜਾ ਨੌਜਵਾਨ। ਤੁਹਾਨੂੰ ਦੱਸ ਦਈਏ ਕਿ ਜਿਹੜਾ ਨੌਜਵਾਨ ਆ, ਇਹ ਉੱਤਰ ਪ੍ਰਦੇਸ਼ ਦੇ ਫਤਿਹਪੁਰ ਦਾ ਰਹਿਣ ਵਾਲਾ ਆ। ਫਤਿਹਪੁਰ ਦਾ ਰਹਿਣ ਵਾਲਾ ਨੌਜਵਾਨ ਆ, ਲੁਧਿਆਣੇ ਦੇ ਵਿੱਚ ਕੰਮ ਕਰਦਾ ਹੈ ਤੇ ਚਾਰ ਸਾਲਾ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਹੈ। ਇੰਨਾ ਹੀ ਨਹੀਂ, ਉਸ ਬੱਚੀ ਨੂੰ ਬੱਚੀ ਬੱਚੀ ਆਪਣੀ ਮੌਤ ਦੀ ਜਿਹੜੀ ਜ਼ਿੰਦਗੀ ਦੀ ਜਿਹੜੀ ਭੀਖ ਮੰਗਦੀ ਰਹਿੰਦੀ ਇਸ ਜ਼ਾਲਮ ਇਨਸਾਨ ਦੇ ਕੋਲੋਂ ਕਿ ਮੈਨੂੰ ਬਖਸ਼ ਦਿਓ, ਪਰ ਇਸ ਜ਼ਾਲਮ ਨੂੰ ਬਿਲਕੁਲ ਵੀ ਤਰਸ ਨਹੀਂ ਆਂਦਾ, ਸ਼ਰਮ ਨਹੀਂ ਆਂਦੀ। ਇਹ ਉਸ ਬੱਚੀ ਦੇ ਨਾਲ ਕੁਕਰਮ ਕਰਦਾ ਹੈ। ਕੁਕਰਮ ਕਰਨ ਤੋਂ ਬਾਅਦ ਬੇਰਹਿਮੀ ਦੇ ਨਾਲ ਗਲਾ ਘੋਟ ਕੇ ਇਸ ਜਵਾਕੜੀ ਨੂੰ ਮਾਰ ਦਿੰਦਾ ਹੈ।
ਰਜੇਸ਼ ਮਹਿਰਾ, ਐਡਵੋਕੇਟ, ਲੁਧਿਆਣੇ ਪ੍ਰੈਕਟਿਸ ਕਰਦਾ ਜੀ। ਅੱਜ
ਅੱਛਾ, ਅੱਜ ਜਿਹੜਾ ਫੈਸਲਾ ਸੁਣਾਇਆ ਫਾਂਸੀ ਦਾ, ਇਹ ਪੂਰਾ ਮਾਮਲਾ ਕੀ ਹੈ? ਥੋੜਾ ਬਰੀਫ ਕਰ ਦੋਗੇ?
ਇਹ ਆਪਣੇ ਜਿਹੜੀ ਲੁਧਿਆਣੇ ਕੋਰਟ ਹੈਗੀ, ਸਪੈਸ਼ਲ ਕੋਰਟ ਆ, ਸ਼੍ਰੀ ਅਮਰਜੀਤ ਸਿੰਘ ਜੱਜ ਸਾਹਿਬ ਦੀ ਕੋਰਟ ਆ, ਉਹਨਾਂ ਦੀ ਕੋਰਟ 'ਚ ਇਹ ਮੈਟਰ ਚੱਲਦਾ ਸੀਗਾ। ਇੱਕ ਸੋਨੂ ਸਿੰਘ ਨਾਮ ਦਾ ਜਿਹੜਾ ਵਿਅਕਤੀ ਸੀਗਾ, ਇਸ ਵਿਅਕਤੀ ਨੇ ਪੰਜ ਸਾਲ ਦੀ ਇੱਕ ਲੜਕੀ ਸੀ, ਬੱਚੀ ਸੀ, ਉਹਨੂੰ ਮਤਲਬ ਕਿ ਚਾਕਲੇਟ ਦੇ ਕੇ ਖਿਡਾਉਣ ਦੇ ਬਹਾਨੇ ਲੈ ਗਿਆ ਸੀ। ਉੱਥੇ ਰੂਮ 'ਚ ਲਿਜਾ ਕੇ ਬੱਚੀ ਨੂੰ, ਇੱਕ ਇਹਦਾ ਰਿਲੇਟਿਵ ਸੀਗਾ ਅਸ਼ੋਕ ਕੁਮਾਰ, ਉਹਦੇ ਰੂਮ 'ਚ ਲਿਜਾ ਕੇ ਬੱਚੀ ਨਾਲ ਪਹਿਲਾਂ ਇਹਨੇ ਰੇਪ ਕੀਤਾ, ਫਿਰ ਬੱਚੀ ਦਾ ਮਰਡਰ ਕਰ ਦਿੱਤਾ। ਐਸ ਪਰ ਦਾ ਸਟੋਰੀ ਉਹਦੀ ਪੁਲਿਸ ਤੇ ਜਿਹੜੀ ਜੱਜਮੈਂਟ ਆਈ, ਉਸ ਮੁਤਾਬਕ ਇਹਨੇ ਹੀ ਇਹ ਕ੍ਰਾਈਮ ਕੀਤਾ ਸੀ।
ਤੇ ਲਾਸ਼ ਨੂੰ ਫਿਰ ਉਹਨੇ ਅਹ, ਅਹ, ਸੁਣਿਆ ਕਿ ਉਹ ਕਿਸੇ ਲੱਕੜ ਦੇ ਬੈੱਡ ਤੇ ਲੁਕੋ
ਬੈੱਡ ਦੇ ਜਿਹੜਾ ਬਾਕਸ ਹੁੰਦਾ, ਬੈੱਡ ਦੇ ਬਾਕਸ ਵਿੱਚ ਹੀ ਡੈੱਡ ਬੋਡੀ ਮਿਲੀ ਸੀ ਬੱਚੀ ਦੀ, ਤੇ ਜਿਹੜੇ ਉਹਦੇ ਕੱਪੜੇ ਸੀਗੇ ਲੜਕੀ ਦੇ, ਬੱਚੀ ਦੇ, ਉਹ ਬਾਹਰ ਪਏ ਸੀਗੇ, ਜਿਹੜੇ ਬਲੱਡ ਨਾਲ ਭਿੱਜੇ ਹੋਏ ਸੀਗੇ।
ਹੂੰ ਹੂੰ। ਅਦਾਲਤ ਵੱਲੋਂ ਕੀ ਫੈਸਲਾ ਸੁਣਾਇਆ ਗਿਆ? ਇੱਕ ਫਾਂਸੀ ਦੇ ਨਾਲ ਕੋਈ ਜੁਰਮਾਨਾ ਵੀ?
ਅਦਾਲਤ ਨੇ ਸਜ਼ਾ ਕੀਤੀ ਆ ਵੀ ਇਹਨੂੰ ਵੀ ਮਰਨ ਤੱਕ ਲਟਕਾਇਆ ਜਾਵੇ ਤੇ ਜਦ ਤੱਕ ਨਹੀਂ ਮਰਦਾ ਤੱਕ ਇਹਨੂੰ ਲਟਕਾਇਆ ਜਾਵੇ। ਫਾਂਸੀ ਦੀ ਹੀ ਸਜ਼ਾ ਦਿੱਤੀ ਹੈ ਤੇ ਨਾਲ ਸਾਢੇ ਪੰਜ ਲੱਖ ਦਾ ਜੁਰਮਾਨਾ ਕੀਤਾ।
ਇਹ ਪੂਰਾ ਮਾਮਲਾ ਕਿਹੜੇ ਇਲਾਕੇ ਦਾ ਹੈ?
ਇਹ ਡਾਬਾ ਥਾਣੇ ਦੇ ਵਿੱਚ ਆਉਂਦਾ ਜੀ। ਡਾਬਾ ਜਿਹੜਾ ਪੁਲਿਸ ਸਟੇਸ਼ਨ, ਉਹਦੇ ਅੰਡਰ ਜਿਹੜਾ ਏਰੀਆ ਹੈ, ਉਹਦੇ ਵਿੱਚ ਹੀ ਇਹ ਹੋਇਆ ਸੀ। ਚਲੋ, ਡਿਸਕਲੋਜ਼ ਨਹੀਂ ਕਰ ਸਕਦੇ ਨਾਮ ਜੋ ਵੀ ਹੈ ਜਾਂ ਪਲੇਸ ਬਾਰੇ, ਪਰ ਉਹ ਉੱਥੇ ਦਾ ਹੀ ਮਾਮਲਾ ਹੈ।
ਅੱਛਾ, ਇਹ ਰਿਲੇਟਿਵ ਸੀ ਉਹ- ਉਸ ਬੱਚੀ ਦੇ ਪਰਿਵਾਰ ਦਾ?
ਨਹੀਂ, ਨਹੀਂ।
ਗਵਾਹ ਸੀ ਇਸ ਪੂਰੇ ਮਾਮਲੇ 'ਚ?
ਇਹ ਰਿਲੇਟਿਵ ਨਹੀਂ ਸੀ, ਇਹ ਸਿਰਫ ਇੱਕ ਜਾਣਕਾਰ ਸੀਗਾ ਜਿਹਨੂੰ ਕਹਿ ਸਕਦੇ ਹਾਂ। ਇਹ ਆਪਣੇ ਕਿਸੇ ਰਿਲੇਟਿਵ ਦੇ ਘਰ ਆਂਦਾ ਸੀ ਜਿਹੜਾ ਦੋਸ਼ੀ ਸੀਗਾ, ਤੇ ਉਹ ਦੋਸ਼ੀ ਦੇ ਘਰ ਆਣ ਕਰਕੇ ਇਹਨਾਂ ਨੂੰ ਜਾਣਦਾ ਸੀਗਾ, ਜਿਨ੍ਹਾਂ ਦੀ ਬੱਚੀ ਨਾਲ ਇਹ ਸਾਰਾ ਵਾਕਿਆ ਹੋਇਆ।
ਆਰੋਪੀ ਰਹਿਣ ਵਾਲਾ ਕਿੱਥੇ ਦੇ?
ਆਰੋਪੀ ਯੂਪੀ ਦਾ ਰਹਿਣ ਵਾਲਾ ਜੀ।